ਹਾਂਜੀ ਦੋਸਤੋ, ਕੀ ਹਾਲ ਚਾਲ? ਸੋਨੂੰ ਸਿੱਧੂ ਵਾਲੇ ਵਾਂਗੂ। ਹਾਂਜੀ ਦੋਸਤੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰੇ ਸੱਜਣਾ ਤੇ ਬੇਲੀਆਂ ਨੂੰ। ਤੇ ਆਪਾਂ ਜਿਵੇਂ ਪਿਛਲੀ ਵੀਡੀਓ 'ਚ ਤੁਹਾਨੂੰ ਕਿਹਾ ਸੀਗਾ ਵੀ ਤੁਹਾਨੂੰ ਆਪਾਂ ਅਗਲੀ ਵੀਡੀਓ ਸਰਪ੍ਰਾਈਜ਼ ਦੇਵਾਂਗੇ, ਤੇ ਆਪਾਂ ਉਹ ਸਰਪ੍ਰਾਈਜ਼ ਲੈਣ ਚੱਲੇ ਆ ਹੁਣ। ਤੇ ਵਿਖਾਉਣੇ ਆ ਤੁਹਾਨੂੰ ਉੱਥੇ ਜਾ ਕੇ ਹੀ ਵੀ ਸਰਪ੍ਰਾਈਜ਼ ਕਿਹੜਾ ਏ। ਇੱਥੇ ਹੁਣ ਦੱਸਣਾ ਨਹੀਂਗਾ ਤੁਹਾਨੂੰ। ਤੇ ਚੱਲਦੇ ਆ ਆਪਾਂ ਬਸ ਫਿਰੋਜ਼ਪੁਰ ਸ਼ਹਿਰ ਨੂੰ, ਸਾਡਾ ਸ਼ਹਿਰ ਫਿਰੋਜ਼ਪੁਰ। ਤੇ ਠੀਕ ਆ ਮਿੱਤਰੋ, ਮਿਲਦੇ ਆ ਆਪਾਂ ਫਿਰ ਥੋੜੇ ਟਾਈਮ ਬਾਅਦ ਤੁਹਾਨੂੰ ਫਿਰੋਜ਼ਪੁਰ ਪਹੁੰਚ ਕੇ, ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕੀ ਸਰਪ੍ਰਾਈਜ਼ ਅੱਜ। ਠੀਕ ਆ ਜੀ। ਲਓ ਜੀ ਮਿੱਤਰੋ, ਆਪਾਂ ਨਿਕਲ ਪਏ ਆ ਘਰੋਂ, ਫਿਰ ਫਿਰੋਜ਼ਪੁਰ ਵੱਲ ਨੂੰ ਹੋ ਗਏ ਆ ਰਵਾਨਾ। ਤੇ ਅੱਗੇ ਅੱਗੇ ਫਿਰ ਦਿਖਾਉਣੇ ਆ ਤੁਹਾਨੂੰ ਮਾਹੌਲ। ਇਹ ਆ ਜੀ ਸਾਡੇ ਪਿੰਡ ਭੜਾਣੇ ਦੀਆਂ ਗਲੀਆਂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਮਾਲਕਾ ਕਿਰਪਾ। ਲਓ ਵੀ ਮਿੱਤਰੋ, ਆ ਗਏ ਆਪਾਂ ਜੀਰਾ ਫਿਰੋਜ਼ਪੁਰ ਰੋਡ ਤੇ। ਲੈ ਫੜੀਂ ਵੀਰੇ। ਲਓ ਜੀ ਮਿੱਤਰ ਪਿਆਰਿਓ, ਫਿਰੋਜ਼ਪੁਰ ਗਏ ਆਪਾਂ ਪਹੁੰਚ ਤੇ ਅੱਗੇ ਤੁਹਾਨੂੰ ਜਾ ਕੇ ਦਿਖਾਉਣੇ ਆ ਕੀ ਸਰਪ੍ਰਾਈਜ਼ ਆ।
ਇਹ ਆ ਗਿਆ ਜੀ ਗੁਰਦੁਆਰਾ ਸਾਰਾਗੜ੍ਹੀ ਸਾਹਿਬ। ਫਿਰੋਜ਼ਪੁਰ ਦਾ ਰੇਲਵੇ ਸਟੇਸ਼ਨ। ਉਹ ਉੱਥੇ ਜਾਣਾ ਆਪਾਂ, ਉਹ ਉੱਥੇ। ਹੁਣ ਤੁਹਾਡਾ ਅੱਧਾ ਕੁ ਸਰਪ੍ਰਾਈਜ਼ ਤਾਂ ਖਤਮ ਹੋ ਗਿਆ ਹੋਊਗਾ। ਇੱਥੇ ਆਉਣਾ ਆਪਾਂ ਮਿੱਤਰੋ, ਹੁਣ ਤੁਸੀਂ ਗੈਸ ਕਰਿਓ ਕਿ ਇੱਥੋਂ ਲੈਣਾ ਕੀ ਆ। ਲਓ ਵੀ ਮਿੱਤਰ ਪਿਆਰਿਓ, ਲਓ ਵੀ ਮਿੱਤਰ ਪਿਆਰਿਓ, ਆਪਾਂ ਪਹੁੰਚ ਗਏ ਆਂ ਆਪਣੇ ਟਿਕਾਣੇ ਤੇ। ਤੇ ਹੁਣ ਤੁਸੀਂ ਕਰੋ ਗੈਸ ਵੀ ਆਪਾਂ ਲੈਣਾ ਕੀ ਹੋਊਗਾ ਇੱਥੋਂ। ਤੇ ਅਸੀਂ ਓਨਾ ਚਿਰ ਕਰਦੇ ਆਂ ਗੱਲਬਾਤ ਬਾਈ ਹੋਣਾਂ ਨਾਲ। ਬਾਈ ਹੋਣੀ ਵੀ ਖੈਰ ਪਹੁੰਚੇ ਨਹੀਂ ਗੇ ਹਲੇ, ਆਉਂਦੇ ਹੋਣੇ ਆ ਕਿਤੇ। ਤੇ ਸਾਡੇ ਦੂਜੇ ਬੰਦੇ ਵੀ ਮਗਰ ਆ ਰਹੇ ਆ, ਤੇ ਅਸੀਂ ਕਰ ਲਈਏ ਗੱਲਬਾਤ ਤੇ ਓਨਾ ਚਿਰ ਤੁਸੀਂ ਮਾਰੋ ਗੈਸ। ਐਗਰੀ ਜ਼ੋਨ ਦਾ ਕੋਈ ਵੀ ਸੰਦ ਲੈਣਾ ਹੋਵੇ ਤੇ ਤੁਸੀਂ ਪਹੁੰਚ ਸਕਦੇ ਆ ਫਿਰੋਜ਼ਪੁਰ ਦੇ ਵਿੱਚ। ਜਦੋਂ ਆਪਾਂ ਰੇਲਵੇ ਵਾਲਾ ਪੁਲ ਲੰਘਦੇ ਆ ਤੇ ਪੁਲ ਦੇ ਬਿਲਕੁਲ ਔਰ ਰੇਲਵੇ ਲਾਈਨ ਰਹਿ ਗਈ ਆ, ਤੇ ਰੇਲਵੇ ਲਾਈਨ ਦੇ ਉੱਪਰ ਦੀ ਜਿਹੜਾ ਪੁਲ ਆਉਂਦਾ ਏ, ਜਿਹੜਾ ਸਿਟੀ ਨੂੰ ਤੇ ਕੈਂਟ ਨੂੰ ਮਿਲਾਉਂਦਾ, ਬਿਲਕੁਲ ਉਹਦੇ ਲੈਫਟ ਹੈਂਡ ਇੱਧਰ ਥੱਲੇ ਆ ਕੇ ਆ ਇਹਨਾਂ ਦਾ, ਬਾਈ ਹੁਣਾਂ ਦੀ, ਐਗਰੀ ਜ਼ੋਨ ਵਾਲਿਆਂ ਦੀ dealership. Super seeder, laser leveller, super seeder, ਹੋਰ ਕੋਈ ਜਿਵੇਂ ਡਰਿੱਲ ਵਗੈਰਾ ਹੋ ਗਈ, ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਹੁੰਦੀਆਂ ਉਹਨਾਂ ਕੋਲੇ। ਚਲੋ ਠੀਕ ਆ ਜੀ, ਮੈਂ ਕਰ ਲਵਾਂ ਕਾਲ ਆਪਣੇ ਨਾਲ ਦੇ ਬੰਦਿਆਂ ਨੂੰ ਤੇ ਫੇਰ ਜੁੜਦੇ ਆ ਅੱਗੇ ਦੁਬਾਰਾ ਫੇਰ। ਆ ਗਏ ਸਾਡੇ ਦੂਜੇ ਸਾਥੀ, ਪਹੁੰਚ ਚੁੱਕੇ ਆ। ਆ ਜਾਓ ਹੁਣ, ਉਹ ਨਿਕਲ ਆਓਗੇ ਤੇਲ ਚਵਾਉਣਾ? ਨਿਕਲ ਆਓਗੇ, ਤੇਲ ਚਵਾਉਣਾ ਮੈਂ ਕਿਹਾ।
ਇਹ ਸੋਹਣਾ ਬੜਾ।
ਸੋਹਣਾ ਤਾਂ ਹੈਗਾ, ਨਿੱਕਾ ਜਿਹਾ ਕਰਤਾ ਜਮਾਂ ਹੀ ਹਨਾ।
ਵੀ ਬੜੇ ਪਾਏ ਆ।
ਜਮਾਂ ਹੀ ਨਿੱਕਾ ਜਿਹਾ ਕਰਤਾ ਮੈਂ।
ਆਪਾਂ ਕੀ ਲੈਣਾ, ਆਪਾਂ ਮਿੱਟੀ ਧੂਣੀ ਆ।
ਬਾਲਟ ਤਾਂ ਉੱਡੀ ਆ ਨਿੱਕੇ ਨੂੰ ਵੀ।
ਆਹੋ।
ਇਹ ਚੱਕਿਆ ਜਾਏ ਤੀਰ। ਸਾਰੀ ਕੁੜੀ ਦੇ ਆ। ਇਹ ਬਹੁਤ ਸੋਹਣਾ ਬਣਾਇਆ ਪੂਰਾ, ਇਹ ਟੱਡੇ ਜਿਹੀ ਚੀਜ਼।
ਆਹੋ ਨਾ, ਜਮਾਂ ਹੀ।
ਬੈਗ ਬੂਗ ਅੰਦਰ ਸਹੀ ਆ, ਬਸ ਵਧੀਆ ਲੱਗ ਜੂਗਾ। ਬਣਾਇਆ ਦਾ ਪੂਰਾ ਪੋਟੜਾ ਪੈਣ।
ਲਓ ਵੀ ਮਿੱਤਰ ਪਿਆਰਿਓ, ਸਰਪ੍ਰਾਈਜ਼ ਕਰਦੇ ਆਂ ਆਪਾਂ ਖਤਮ ਤੇ ਦੱਸਦੇ ਆਂ ਤੁਹਾਨੂੰ। ਲਓ ਜੀ ਮਿੱਤਰ ਪਿਆਰਿਓ, ਸਰਪ੍ਰਾਈਜ਼ ਕਰਦੇ ਆਂ ਆਪਣਾ ਖਤਮ ਤੇ ਦੱਸਦੇ ਆਂ ਤੁਹਾਨੂੰ ਕੀ ਸੀ ਪ੍ਰੋਜੈਕਟ ਆਪਾਂ ਜਿਹੜਾ ਲਿਆ ਸੀ।
ਜੇ ਆਪਾਂ ਕਹੀਏ ਨਾ ਹੈਵੀ ਵੱਲੋਂ, ਹੈਵੀ ਵੱਲੋਂ ਤਾਂ ਕੋਈ ਕਸਰ ਨਹੀਂ।
ਹਾਂ ਬਈ, ਬਾਗਟੀ ਬਹੁਤ ਭੈਣ ਵੇ ਮੋਟੀ ਕਿੱਡੀ ਚਾਦਰ ਲਈ।
ਹਾਂ।
ਤੇ ਉਹ ਤਰਕੰਡੀ ਵੇ ਕਿੰਨੀ ਮਜ਼ਬੂਤ ਆ, ਪਰ ਸਟੀਲ ਦੀ ਆ ਭੈਣ।
ਹਾਂ।
ਓਏ ਉਹ ਮੋਟੀ ਆ, ਇੱਧਰ ਆ।
ਤਰਕੰਡੀ ਵੀ
ਆਹ ਬਾਗਟ ਵੇਖ, ਸਾਈਡ ਤੋਂ ਪਲੇਟ ਤੇ ਵੀ ਵੇਖ।
ਬਹੁਤ ਮੋਟਾ ਫਰਕ ਤਾਂ।
ਹਾਂ,
ਇੱਧਰ ਵੇਖ, ਨਿਗਾਹ ਮਾਰ।
ਫਰਕ ਤਾਂ ਹੈਗਾ।
ਤਰਕੰਡੀ ਵੀ ਬਹੁਤ ਕਾਇਮ ਬਣੀ ਆ।
ਤਰਕੰਡੀ ਦਾ ਫਿਰ ਦੂਜੀ ਆ ਗਈ ਨਾ, ਦੂਜੀ ਲੋਹੇ ਵਾਲੀ ਆ ਗਈ।
ਪਰ ਕੰਡੀ ਵੇ ਕਿੱਡੀ ਜ਼ਬਰਦਸਤ ਬਣਾਈ ਹੈ।
ਸਟੀਲ ਦੀ ਆ ਵਿੱਚੋਂ ਪੈਪ।
ਪਰ ਗੱਲ ਇਹ ਆ, ਮੈਂ ਕਹਿੰਦਾ ਬਣਾਈ ਵੇ ਕਿੱਡੀ ਜ਼ਬਰਦਸਤ
ਹਾਂ ਹਾਂ ਹਾਂ,
ਚੀਜ਼ ਤਾਂ ਨਹੀਂ ਮਾੜੀ ਬਣੀ ਗਈ ਵੈਸੇ।
ਨਹੀਂ ਚੀਜ਼ ਤਾਂ ਉਵੇਂ ਦਾ ਸੋਹਣਾ।
ਭੈਣ ਚੋਦ ਲੋਹਾ ਬੜਾ ਨਿੱਘਰ।
ਆ। ਜੋ ਜਾਏਗਾ ਨਾ ਰਾਹ ਲੈ ਕੇ, ਦੁਨੀਆ ਵੇਖੂਗੀ ਵੀ ਆ ਕੀ ਤੋਪ ਲਈ ਜਾਂਦਾ।
ਲਓ ਵੀ ਮਿੱਤਰੋ, ਸਰਪ੍ਰਾਈਜ਼ ਖਤਮ ਹੋ ਗਿਆ ਆਪਣਾ ਤੇ ਆਹ ਲਿਆ ਹੀ ਪੁਰਜਾ ਆਪਾਂ ਪਰਮਾਤਮਾ ਦੀ ਕਿਰਪਾ ਨਾਲ।
ਕੋਈ ਨਾ, ਆਪਣਾ ਕੰਮ ਫਿੱਟ ਆ, ਉਹ ਦੂਜੂ ਵੀ ਸਹੀ ਆ ਜਾਣਾ। ਆਪਣੇ ਵੀ ਇੱਕ ਨੀਲਾ ਇੱਕ ਲਾਲ ਆ, ਇਹ ਕੋਈ ਗੱਲ ਨਹੀਂ ਹੈਗੀ।
ਸ਼ੁਕਰਾਨਾ ਮਹਾਰਾਜ ਦਾ, ਦਾਤੇ ਦਾ ਬਹੁਤ ਬਹੁਤ, ਕਿਉਂਕਿ ਇੰਨੀ ਔਕਾਤ ਨਹੀਂ ਹੈਗੀ ਆਪਣੀ ਜਿੱਡੀ ਚੀਜ਼ ਲਈ ਆ। ਤੇ
ਇਹ ਨਹੀਂ ਹੈਗਾ।
ਹੁਣ ਸਾਰੇ ਭਰਾ ਕਰਿਓ ਅਰਦਾਸ ਪਰਮਾਤਮਾ ਅੱਗੇ, ਕੰਮ ਚੱਲੇ ਸਾਡਾ ਵਧੀਆ ਵਧੀਆ, ਇਹਨੂੰ ਫ੍ਰੀ ਕਰ ਲਈਏ ਛੇਤੀ ਛੇਤੀ, ਕਿਉਂਕਿ ਸੱਜਣਾ ਬੇਲੀਆਂ ਤੋਂ ਫੜ ਫੜ ਹੀ ਲਾਏ ਆ ਫਿਲਹਾਲ ਤਾਂ। ਜਦੋਂ ਫ੍ਰੀ ਹੋਊਗਾ ਉਦੋਂ ਪਤਾ।
ਆ ਨਾਲੇ
ਓ ਜੱਟ ਲੱਗੇ।
ਆਹੋ ਇਹ ਵੇਖ ਲਿਆ ਸੀ ਮੈਂ ਵੀਡੀਓ 'ਚ।
ਬਹੁਤ ਸੋਹਣਾ ਬਣਾਇਆ ਜੀ।
ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਬਾਅਦ 'ਚ, ਫਿਰ ਕਰ ਲਈਏ ਗੱਲਬਾਤ। ਲਓ ਜੀ ਮਿੱਤਰੋ, ਕਿਰਾਇਆ ਆਪਾਂ ਲਿਆ ਪਾ ਟਰੈਕਟਰ ਮਗਰ ਤੇ ਆਪਾਂ ਹੁਣ ਚੱਲ ਪਏ ਆ ਪਿੰਡ ਨੂੰ। ਤੇ ਅੱਗੇ ਹੁਣ ਪਿੰਡ ਚੱਲ ਕੇ ਵਿਖਾਉਣੇ ਆ ਮਾਹੌਲ ਤੁਹਾਨੂੰ, ਕਰਦੇ ਆ ਸੈੱਟ ਵਾਟ, ਇਹਨੂੰ ਚਲਾ ਚਲੂ ਕੇ ਦੇਖਾਂਗੇ ਤੇ ਮਿਲਦੇ ਆ ਆਪਾਂ ਪਿੰਡ ਜਾ ਕੇ ਹੁਣ। ਠੀਕ ਆ ਜੀ। ਹਾਂਜੀ ਮਿੱਤਰੋ, ਫਾਟਕ ਲੱਗ ਗਏ ਸੀਗੇ, ਛਾਉਣੀ ਵਾਲਾ ਫਾਟਕ ਲੱਗ ਗਿਆ ਸੀ ਤੇ ਉੱਥੇ ਖੜੇ ਆ, ਟ੍ਰੇਨ ਗਈ ਆ ਲੰਘ। ਤੇ ਸਾਰੇ ਭਰਾ ਦੱਸਿਓ ਕਮੈਂਟ ਕਰਕੇ ਕਿਰਾਇਆ ਕਿਵੇਂ ਲੱਗਾ, ਤੇ ਅਰਦਾਸ ਕਰਿਓ ਮਹਾਰਾਜ ਅੱਗੇ ਕਿ ਜਲਦੀ ਜਲਦੀ ਇਹਦੇ ਪੈਸੇ ਲਾਹ ਸਕੀਏ, ਇਹਨੂੰ ਫ੍ਰੀ ਕਰ ਸਕੀਏ ਵਿਚਾਰੇ ਨੂੰ, ਕਿਉਂਕਿ ਇਹ ਤਾਂ ਸੱਜਣਾ ਭਰਾਵਾਂ ਦੇ ਸਦਕਾ ਹੀ ਲੈ ਲਿਆ ਆਪਾਂ ਫੜ ਦੜ ਕੇ ਹੀ। ਤੇ ਚਲੋ ਠੀਕ ਆ ਮਿੱਤਰੋ, ਫਾਟਕ ਖੁੱਲ ਗਿਆ, ਚੱਲਦੇ ਆਂ ਫੇਰ ਅੱਗੇ ਪਹੁੰਚ ਕੇ ਦਿਖਾਉਣੇ ਆ ਤੁਹਾਨੂੰ ਅਗਲਾ ਸਿਸਟਮ।
ਚਲੋ ਠੀਕ ਆ ਮਿੱਤਰੋ। ਲਓ ਜੀ ਮਿੱਤਰੋ, ਆ ਗਏ ਆਪਾਂ ਆਪਣੇ ਪਿੰਡ ਦੇ ਗੁਰੂ ਘਰ ਸਾਹਿਬ 'ਚ ਤੇ ਟਿਕਾ ਲਈਏ ਮੱਥਾ ਨੂੰ ਕਰਮਾਂ ਵਾਲੇ ਨੂੰ। ਪਰਮਾਤਮਾ ਦਾ ਕਰ ਦਈਏ ਸ਼ੁਕਰਾਨਾ ਜਿਹਨੇ ਇੰਨੀ ਜੋਗੇ ਕੀਤਾ, ਕਿਉਂਕਿ ਇਹ ਆਪਣੀ ਔਕਾਤ ਤੋਂ ਬਾਹਰ ਦੀ ਚੀਜ਼ ਸੀਗੀ। ਲੋਕਾਂ ਲਈ ਤਾਂ ਇਹ ਜਿਹੜੇ ਲੇਜ਼ਰ ਲੈਵਲਰ ਆ, ਹੋ ਸਕਦਾ ਮਾਮੂਲੀ ਗੱਲਾਂ ਹੋਣ, ਪਰ ਆਪਣੇ ਲਈ ਇਹ ਆਪਣੀ ਔਕਾਤ ਤੋਂ ਬਾਹਰ ਦੀ ਗੱਲ ਸੀ। ਪਰਮਾਤਮਾ ਨੇ ਕਿਰਪਾ ਕੀਤੀ, ਇੰਨੀ ਜੋਗੇ ਹੋਏ। ਲਓ ਜੀ ਮਿੱਤਰੋ, ਦਰਸ਼ਨ ਆਪਾਂ ਮਹਾਰਾਜ ਦੇ ਕਰ ਲਏ ਆ ਤੇ ਹੁਣ ਆਪਾਂ ਕਰਦੇ ਆਂ ਘਰ ਵੱਲ ਨੂੰ ਤਿਆਰੀ, ਪਹੁੰਚਦੇ ਆਂ ਘਰੇ। ਠੀਕ ਆ ਮਿੱਤਰੋ, ਪਹੁੰਚਦੇ ਆ ਘਰੇ, ਫਿਰ ਘਰੇ ਚੱਲ ਕੇ ਦੇਖਦੇ ਆ ਕੀ ਮਾਹੌਲ ਆ। ਤੇ ਗੁਰੂ ਮਹਾਰਾਜ ਦਾ ਆਪਾਂ ਸ਼ੁਕਰਾਨਾ ਕਰਤਾ ਦਾਤੇ ਦਾ। ਲਓ ਜੀ ਮਿੱਤਰੋ, ਘਰ ਕੋਲੇ ਆਪਾਂ ਪਹੁੰਚ ਗਏ ਆ ਤੇ ਸੀਰਤ ਕੌਰ ਖੜੀ ਆ ਤੇਲ ਚੋਣ ਲਈ ਤਿਆਰ ਪਹਿਲਾਂ ਹੀ। ਹਾਂ ਭੁੰਡੇ, ਹਾਂ ਤੂੰ ਕਿਵੇਂ ਕੌਲੀ ਚੱਕੀ ਖੜੀ ਆ? ਹੈਂ? ਹਾਂ ਭੁੰਡੇ, ਕਿਵੇਂ ਆ?
ਖਹਿੰਦਾ ਮਾੜਾ ਮਾੜਾ ਨਾ। ਪੈਸੇ ਚਾਹੀਦੇ, ਕਿੰਨੇ ਪੈਸੇ ਚਾਹੀਦੇ ਤੇਲ ਚਵਾਈ ਤੈਨੂੰ?
500।
ਐਵੇਂ 10 ਰੁਪਏ ਖੁੱਲ੍ਹੇ ਆ, ਉਹ ਦੇ ਦਿੰਦਾ।
500।
ਪਾਪਾ ਜੀ, ਤੁਸੀਂ ਕਿਹਾ ਸੀ ਮੈਂ ਤੁਹਾਨੂੰ ਪੈਸੇ ਦਊਂਗਾ।
ਹਾਂ। ਕਾਹਦੇ ਵਾਸਤੇ?
10-10 ਰੁਪਏ ਦੇ ਦੇ।
ਤੁਸੀਂ ਕਿਹਾ ਸੀ ਅਗਲੇ
ਤੇ ਤੈਨੂੰ ਦੇ ਦਿੰਨੇ 10 ਰੁਪਏ।
ਥੱਲੇ ਥੱਲੇ।
ਦੇ ਫਿਰ।
ਦੇ ਦਿੰਨੇ ਆ। ਤੂੰ ਕਿਹੜਾ ਤੇਲ ਚੋਇਆ?
ਤੈਨੂੰ ਮੈਂ ਚੋਣ ਦੇਣਾ ਸੀ।
ਹਾਂ।
ਤੂੰ ਤਾਂ ਕਿਹਾ ਹੀ ਨਹੀਂ।
ਚੱਲ ਹਾਂ ਰੱਖਿਆ
ਇਹਨੂੰ ਮੈਂ ਚੋਣ ਨਹੀਂ ਦੇਣਾ ਸੀ ਜੇ ਮੈਂ ਦੱਸਿਆ।
ਚੱਲ ਤੈਨੂੰ 10 ਦੇ ਦਿੰਨੇ, ਇਹਨੂੰ 5 ਦੇ ਦਿੰਨੇ ਆ।
ਚੰਗਾ ਚੰਗਾ ਚੰਗਾ। ਪਾਪਾ, 500 ਦੇ ਦੇ।
ਵਧਾਈਆਂ, ਵਧਾਈਆਂ ਬਹੁਤ ਬਹੁਤ।
ਸੋਹਣਾ ਕੰਮ ਹੋ ਗਿਆ। ਵਧਾਈਆਂ ਫਤਿਹ ਤੈਨੂੰ ਵੀ।
ਕਿ ਦਾਦੀ ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ ਵਧਾਈਆਂ।
ਆ ਜਾਓ।
ਵਧੀਆ ਤੇਰਾ ਪਾਪਾ ਕੰਮ ਚਲਾਉਂਦਾ। ਹੋਰ ਕੰਮ ਕਰ ਲਿਆ।